ਬਹੁਤ ਹੀ ਸਤਿਕਾਰਯੋਗ ਸ਼ਮਸ਼ਾਦ ਰਾਏ ਸਾਡੀ ਬੇਟੀ ਤੇ ਸਾਡਾ ਬੇਟਾ ਮਹਿਬੂਬ, ਜਿਹੜਾ ਕਿ ਅੱਜ ਉਹਨਾਂ ਨੇ ਸਾਨੂੰ ਬੁਲਾਇਆ ਵੀ ਅਸੀਂ ਪਾਰਟੀ ਦੇ ਵਿੱਚ ਨਿਰਸਵਾਰਥ ਤੇ ਪਿੰਡ ਦੀ ਬਿਹਤਰੀ ਲਈ ਕੰਮ ਕਰਨਾ। ਤੇ ਉਹ ਜਿੰਨੇ ਉਰੇ ਸਾਰੇ ਭਰਾ ਆਏ ਨੇ, ਉਹਨਾਂ ਸਾਰਿਆਂ ਨੂੰ ਮੈਂ ਫਤਿਹ ਬੁਲਾਉਣਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਅਸਲਾਮ ਅਲੈਕੁਮ। ਵਾਲੇਕੁਮ ਸਲਾਮ। ਤੇ ਮੈਂ ਦੇਖ ਰਿਹਾ ਸੀ ਵੀ ਜਿਵੇਂ ਨੌਜਵਾਨ ਬੱਚੇ, ਬੀਬੀਆਂ ਇਕੱਠੀਆਂ ਹੋਈਆਂ ਨੇ, ਬਹੁਤ ਵੱਡਾ ਉਤਸ਼ਾਹ ਉਹਨਾਂ ਦੇ ਵਿੱਚ, ਕਿਉਂਕਿ ਪਾਰਟੀ ਕਈ ਪੱਧਰ ਤੇ ਕੰਮ ਕਰ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਜੀ, ਜਿਨ੍ਹਾਂ ਨੇ ਲੋਕ ਸੇਵਾ ਦੇ ਲਈ ਬਹੁਤ ਹੀ ਅਲੱਗ ਤੇ ਬਹੁਤ ਹੀ ਲੋਕਾਂ ਦੇ ਹਿੱਤਾਂ ਨੂੰ ਧਿਆਨ 'ਚ ਰੱਖਦੇ ਕੰਮ ਕੀਤੇ। ਪਹਿਲਾਂ ਸਕੂਲਾਂ ਦੇ ਵਿੱਚ, ਫਿਰ ਹੁਣ ਖੇਲਾਂ ਦੇ ਵਿੱਚ। ਤੁਹਾਡੇ ਵਾਲਾ ਪਹਿਲਾਂ ਰਹੇ ਨੇ ਤੇ ਦੁਬਾਰੇ ਅਸੀਂ ਪਾ ਕੇ ਭੇਜੇ ਨੇ, ਕਿਉਂਕਿ ਹਰ ਪਿੰਡ ਦੇ ਵਿੱਚ ਗਰਾਊਂਡ ਦੇਣਾ, ਜਿਹੜਾ ਤੁਹਾਡਾ IT ਵਾਲਾ, ਉਹਨੂੰ ਗਰਾਊਂਡ ਨੂੰ ਆਧੁਨਿਕ ਬਣਾਵਾਂਗੇ, ਬਹੁਤ ਹੀ ਸ਼ਾਨਦਾਰ ਬਣਾਵਾਂਗੇ। ਤੇ ਉਹ ਤੋਂ ਬਿਨਾਂ ਸਾਰੇ ਬੀਬੀਆਂ ਭੈਣਾਂ ਨੂੰ ਕਰੀਬ ਆ ਹਰ ਘਰ ਨੂੰ 10 ਲੱਖ ਦਾ, ਪ੍ਰਾਈਵੇਟ ਹਸਪਤਾਲ ਵੀ ਪਹਿਲੀ ਵਾਰ ਸ਼ਾਮਲ ਹੋਏ ਨੇ। ਮੈਨੂੰ ਨਹੀਂ ਲੱਗਦਾ ਵੀ ਜਿਹੜੇ ਕੋਈ ਵੀ ਲੋੜਵੰਦ ਪਰਿਵਾਰ ਦੇ ਜੇ ਘਰੇ ਕੋਈ ਬਿਮਾਰ ਨਾ ਹੋਵੇ, ਪਰ ਬਾਈ ਚਾਂਸ ਕੋਈ ਬਿਮਾਰ ਹੁੰਦਾ ਤਾਂ ਉਹਦੇ ਘਰੇ ਸ਼ਾਇਦ ਹੀ ਕੋਈ ਪੈਸਾ ਉਸਦਾ ਲੱਗੇ। ਮਾਲੇਰਕੋਟਲੇ ਵੀ ਤੁਹਾਡੇ ਬਹੁਤ ਸਾਰੇ ਹਸਪਤਾਲਾਂ ਦੇ ਵਿੱਚ ਆ ਗਏ ਨੇ, ਹੋਰ ਆ ਵੀ ਰਹੇ ਨੇ। ਪਹਿਲਾਂ ਪ੍ਰਾਈਵੇਟ ਨਹੀਂ, ਪਹਿਲਾਂ ਤਾਂ ਬਾਅਦ ਦੇ ਹਸਪਤਾਲਾਂ ਕਹਿੰਦੇ ਤੁਸੀਂ ਲੈ ਜਾਓ ਕਾਰਡ ਨੂੰ, ਅਸੀਂ ਨਹੀਂ ਕਰਨਾ, ਪਰ ਹੁਣ ਭੱਜ ਭੱਜ ਕੇ ਪ੍ਰਾਈਵੇਟ ਵਾਲੇ ਵੀ ਸ਼ਾਮਲ ਹੋ ਰਹੇ ਨੇ ਇਲਾਜ ਕਰਨ ਦੇ ਲਈ। ਉਹ ਤੋਂ ਬਿਨਾਂ ਜਿਵੇਂ ਹੁਣ ਤੁਹਾਡੇ ਜਿਹੜੇ, ਕਿਉਂਕਿ ਆਪਣਾ ਪਿੰਡ ਕੀ ਆ, ਅਰਧ ਸ਼ਹਿਰੀ ਆ, ਜਿਹੜਾ ਅਰਧ ਸ਼ਹਿਰੀ ਹੁੰਦਾ, ਇਹਦੀਆਂ ਸਮੱਸਿਆ ਥੋੜ੍ਹੀਆਂ ਜਿਹੀਆਂ ਹੋਰ ਕਿਸਮ ਦੀਆਂ ਹੁੰਦੀਆਂ ਨੇ, ਦੂਜਿਆਂ ਨਾਲੋਂ ਵੱਧ ਜਾਂਦੀਆਂ ਨੇ। ਵੱਧ ਇਸ ਕਰਕੇ ਜਾਂਦੀਆਂ ਨੇ ਤੇ ਵੀ ਨਾ ਤਾਂ ਇੱਥੇ ਪੂਰਨ ਤੌਰ ਤੇ ਪੰਚਾਇਤ ਕੰਮ ਕਰ ਸਕਦੀ ਹੈ ਤੇ ਨਾ ਹੀ ਕਮੇਟੀ ਪੂਰਾ ਕੰਮ ਕਰਦੀ ਹੈ। ਪਰ ਫਿਰ ਵੀ ਅਸੀਂ ਯਤਨ ਕਰਦੇ ਹਾਂ ਵੀ ਜਦੋਂ ਵੀ ਕੋਈ ਪੰਚਾਇਤ ਬਿਨਾਂ ਨਿਰਪੱਖ ਪੰਚਾਇਤ ਵਿਕਾਸ ਦਾ ਕੰਮ ਕਰਦੀ ਹੈ, ਵੀ ਜੇ ਸਾਡੇ ਜਿਹੜਾ ਨੋਟਿਸ 'ਚ ਆਉਂਦਾ ਵੀ ਇਹ ਕੰਮ ਹੋ ਸਕਦਾ, ਅਸੀਂ ਉਹ ਕੰਮ ਕਰਨ ਦਾ ਯਤਨ ਕਰਦੇ ਹਾਂ। ਤੇ ਉਹ ਤੋਂ ਬਿਨਾਂ ਤੁਸੀਂ ਇੱਕ ਵਾਰ ਹੋਰ ਦੇਖਿਆ ਹੋਊਗਾ ਵੀ ਆਪਣੀ ਸਰਕਾਰ ਆ ਜਿਹਨੇ ਪਹਿਲੀ ਵਾਰ ਨਸ਼ਿਆਂ ਦੇ ਵਿਰੁੱਧ ਐਡਾ ਵੱਡਾ ਯੁੱਧ ਛੇੜਿਆ। ਦੂਜੀਆਂ ਸਰਕਾਰਾਂ ਦੇ ਲੀਡਰ ਉਹਨਾਂ ਨਾਲ ਮਿਲੇ ਹੋਏ ਸੀ, ਨਸ਼ਾ ਫੈਲਾਉਣ ਦਾ ਕੰਮ ਕੀਤਾ, ਉਹ ਇੱਕ ਵੱਡੇ ਦਰਖਤ ਬਣ ਚੁੱਕੇ, ਉਹਨਾਂ ਦੇ ਜੜ੍ਹਾਂ ਧਰਤੀ ਦੇ ਵਿੱਚ ਡੂੰਘੀਆਂ ਵੜ ਗਈਆਂ। ਹੁਣ ਉਹ ਦਰਖਤ ਖੜਾ, ਇੱਧਰ ਆ ਕਿੱਕਰ ਖੜੀ ਹੈ, ਜੇ ਆਪਾਂ ਸਾਰੇ ਵੀ ਲੱਗ ਜਾਈਏ ਪੱਟ ਨਹੀਂ ਸਕਦੇ। ਪਰ ਜੇ ਬੂਟਾ ਪਹਿਲਾਂ ਹੀ ਕੱਚਾ ਹੈ, 6 ਮਹੀਨੇ ਪੁਰਾਣਾ, ਸਾਲ, ਉਹਨੂੰ ਇੱਕ ਬੰਦਾ ਹੀ ਫੜ ਕੇ ਬਾਂਹ ਤੋਂ ਪੱਟ ਦੂਗਾ। ਹੁਣ ਇਹ ਜਿਹੜੇ ਨਸ਼ਾ ਤਸਕਰ ਨੇ, ਇਹ 25-30 ਸਾਲਾਂ ਦੇ, 20 ਸਾਲਾਂ ਦੇ ਵੱਧ ਫੁੱਲ ਗਏ। ਇਹਨਾਂ ਦੀਆਂ ਜੜ੍ਹਾਂ ਸਿਆਸੀ ਲੋਕਾਂ ਨਾਲ ਜੁੜੀਆਂ, ਅਫਸਰਾਂ ਨਾਲ ਜੁੜੀਆਂ, ਜਿਹੜੀਆਂ ਕਿ ਸਾਡੇ ਨੌਜਵਾਨਾਂ ਦੇ ਜੀਵਨ ਦਾ ਇਹਨਾਂ ਨੇ ਬਹੁਤ ਸਾਰੇ ਘਰਾਂ ਦੇ ਵਿੱਚ ਵਿਯੋਗ ਵੀ ਪਾਏ ਨੇ, ਵਿਛੋੜੇ ਵੀ ਦਿੱਤੇ ਨੇ। ਜਿਹੜੇ ਸਹਿ ਤੇ ਅਕਾਏ ਨੇ, ਉਹਨਾਂ ਦੇ ਲਈ ਬੜਾ ਮੁਸ਼ਕਲ ਹੈ। ਤੇ ਉਸ ਤੋਂ ਬਿਨਾਂ ਜਿਵੇਂ ਹੁਣ ਤੁਸੀਂ ਕਿਉਂਕਿ ਹਲਕੇ ਦੇ ਵਿੱਚ ਸਾਰੇ 'ਚ ਇਕੱਠਾ ਹੀ ਕੰਮ ਚੱਲਦਾ ਰਹਿੰਦਾ, ਆਪਣੀ ਸਰਕਾਰ ਨੇ ਜਿੰਨਾ ਇਰੀਗੇਸ਼ਨ ਦਾ ਕੰਮ ਕੀਤਾ, ਕੋਈ ਸਰਕਾਰ ਨਹੀਂ ਕਰ ਸਕੀ।
ਹਾਂਜੀ ਮੈਡਮ ਜੀ, ਕੀ ਨਾਂ ਜੀ?
ਹਾਂਜੀ ਸਰ, ਮੇਰਾ ਨਾਮ ਸ਼ਮਸ਼ਾਦ ਰਾਏ ਹੈ ਤੇ ਅਸੀਂ ਵਾਸੀ ਬੀੜ ਅਹਿਮਦਾਬਾਦ ਦੇ ਹਾਂ ਤੇ ਸਾਨੂੰ ਗੱਜਣ ਮਾਜਰਾ ਸਰ ਵਾਲਾ ਹਲਕਾ ਲੱਗਦਾ, ਐਮਐਲਏ ਸਾਹਿਬ ਲੱਗਦੇ ਸੀ। ਤੇ ਸਰ, ਅਸੀਂ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ ਉਰੇ ਆਉਣ ਤੇ, ਜਿਹੜੇ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਆਏ। ਤੇ ਉੱਦਾਂ ਸਰ, ਅਸੀਂ ਜੁਆਇਨਿੰਗ ਕਰਵਾਈ ਆ, ਮਤਲਬ ਆ ਮੁੰਡਾ ਯੂਥ ਚੋਂ ਆਇਆ, ਕਾਂਗਰਸ ਪਾਰਟੀ ਨਾਲ ਸੀ, ਜਿਹਦੇ ਨਾਲ 150-200 ਮੁੰਡੇ ਦਾ ਸਮਰਥਨ ਹੈਗਾ ਸੀਗਾ। ਤੇ ਇਹ ਕਾਂਗਰਸ ਚੋਂ ਆਏ ਨੇ ਸਰ, ਤੇ ਇਹਨਾਂ ਨੇ ਉਹਨਾਂ ਦੇ ਐਮਐਲਏ ਸਾਹਿਬ ਦੇ ਕੰਮਾਂ ਨੂੰ ਦੇਖਦੇ ਤੇ ਵਿਕਾਸ ਕੰਮਾਂ ਨੂੰ ਦੇਖਦੇ ਹੋਏ ਇੱਧਰ ਆਏ ਨੇ। ਤੇ ਅਸੀਂ ਸਰ ਜੁਆਇਨਿੰਗ ਕਰਾਈ ਆ ਔਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਅੱਗੇ ਤੋਂ ਵੀ ਅਸੀਂ ਐਮਐਲਏ ਸਾਹਿਬ ਨਾਲ ਵਧੀਆ ਇੱਕ ਟੀਮ ਬਣਾ ਕੇ ਚੱਲਾਂਗੇ ਔਰ ਉਹਨਾਂ ਨਾਲ ਵਧੀਆ ਕੰਮ ਕਰਾਂਗੇ।
ਜਿਹੜੇ ਪਿੰਡ ਦੇ ਲੋਕ ਨੇ, ਕੀ ਸਹਿਮਤ ਨੇਗੇ ਐਮਐਲਏ ਸਾਹਿਬ ਦੇ ਨਾਲ?
ਹਾਂਜੀ ਸਰ, ਉਹ ਸਹਿਮਤ ਨੇ।
ਹਾਂਜੀ, ਕੀ ਨਾਂ ਸਰ?
ਮਹਿਬੂਬ ਜੀ।
ਅੱਜ ਜਸਵੰਤ ਸਿੰਘ ਗੱਜਣ ਮਾਜਰਾ ਜੀ ਤੁਹਾਡੇ ਪਿੰਡ ਦੇ ਵਿੱਚ ਪਹੁੰਚੇ ਨੇ, ਕੀ ਪ੍ਰੋਗਰਾਮ ਰੱਖਿਆ ਸੀ ਇੱਥੇ?
ਸਰ, ਅੱਜ ਮੈਂ ਆਪਣੇ ਨਾਲ 200 ਮੁੰਡੇ ਨੂੰ ਲੈ ਕੇ ਜੁਆਇਨਿੰਗ ਕਰਾਈ ਆ ਤੇ ਕਾਂਗਰਸ ਪਾਰਟੀ ਸੀਗਾ ਜੀ ਸਰ। ਮੈਂ ਪਹਿਲਾਂ ਇਹਨਾਂ ਦੇ ਕੰਮਕਾਰ ਦੇਖ ਕੇ ਸਰ, ਤਾਂ ਮੈਂ ਇਹਨਾਂ ਨਾਲ ਜੁਆਇਨਿੰਗ ਕੀਤੀ ਹੈ ਸਰ ਮੈਂ।
ਐਮਐਲਏ ਸਾਹਿਬ ਨੇ ਕੀ ਭਰੋਸਾ ਦਿਵਾਇਆ ਤੁਹਾਡੇ ਪਿੰਡ ਦੇ ਜਿਹੜੇ ਵਿਕਾਸ ਦੇ ਕੰਮ ਨੇ ਕਰਵਾਉਣ ਲਈ?
ਉਹਨਾਂ ਨੇ ਸਰ ਕਿਹਾ ਇੱਕ ਤੁਹਾਡਾ ਕੰਮ ਹੋਊਗਾ, ਇੱਕ ਕੰਮ ਲਈ ਅਸੀਂ ਪੂਰਾ ਇਮਾਨਦਾਰੀ ਨਾਲ ਕੰਮ ਕਰਾਂਗੇ ਸਰ।
ਇਹ ਜਾ ਕੇ ਕਹਦੇ ਐਮਐਲਏ ਸਾਹਿਬ ਇੱਥੇ ਬੀੜਾਂ ਦਾ ਪਤਾ ਫਲਾਣੇ ਦਾ ਕੰਮ ਆ ਜਾਂ ਮਾਲੇਰਕੋਟਲੇ ਕੰਮ ਆ, ਵੀ ਤੁਹਾਨੂੰ ਇੰਨਾ ਪੈਸਾ ਦੇ ਸਕਦੇ ਨੇ, ਤਾਂ ਉਹ ਮੇਰੀ ਪੋਲੀਟਿਕਸ ਦਾ ਲਾਸਟ ਦਿਨ ਹੋਊ ਜੇ ਵਿਚੋਲਾ ਮੇਰੇ ਘਰੇ ਵਗ ਜਾਵੇ। ਕਿਸੇ ਦੀ ਮੇਰੇ ਇਹ ਨੇੜੇ ਨੇ, ਇਹਨਾਂ 'ਚ ਵੀ ਕਿਸੇ ਦੀ ਹਿੰਮਤ ਨਹੀਂ ਜਾ ਕੇ ਮੈਨੂੰ ਕਹਿ ਦੇਣਾ ਵੀ ਜਾ ਕੇ ਕੋਈ ਸੌਦੇਬਾਜ਼ੀ ਕਰ ਲੈਣ। ਇਹ ਆਪਦੇ ਇਰਾਦੇ ਹੁੰਦੇ ਨੇ ਆਪਦਾ। ਮੈਂ ਬੱਚਿਆਂ ਦੇ ਖਾਤਰ, ਭਵਿੱਖ ਖਾਤਰ ਕੰਮ ਕਰਦਾ ਤੇ ਮੇਰੇ ਕੰਮ ਸਦਾ ਲਈ ਬੋਲਣਗੇ ਤੁਹਾਡੇ ਕੋਲੇ, ਜਿਹੜੇ ਜਿਹੜੇ ਮੈਂ ਕੰਮ ਕਰਕੇ ਕਰ ਰਿਹਾ ਤੇ ਕਰਕੇ ਜਾਊਂਗਾ। ਤੇ ਐਉਂ ਨਹੀਂ ਹੈਗਾ ਵੀ ਬੰਦਾ ਭੁੱਲ ਸਕਦਾ। ਇਸ ਕਰਕੇ ਮੈਂ ਫੇਰ ਦੁਬਾਰਾ ਤੁਹਾਡੇ ਸਾਰੇ ਨਗਰ ਨੂੰ ਤੇ ਬਹੁਤ ਹੀ ਧੰਨਵਾਦੀ ਹਾਂ ਤੇ ਜਿਹੜੇ ਆਮ ਆਦਮੀ ਪਾਰਟੀ ਨਾਲ ਜੁੜੇ ਤੇ ਬਹੁਤ ਬਹੁਤ।
ਹਾਂਜੀ, ਕੀ ਨਾਂ ਸਰ?